ਚਾਦਰਾ ਕੁੜਤਾ ਪਾਇਆ ਹੁੰਦਾ ਕੁਛ ਹੈ, ਉਹ ਕੁਛ ਜੈਗ ਸਿੰਘ ਤੇ ਕੁਛ ਉਹ ਪੁਰਾਣੇ ਸਮੇਂ ਦਾ, ਕੁਛ ਹੋਰ ਚੀਜ਼ਾਂ, ਫਰਕ ਲੱਗਿਆ ਕੁਛ ਜ਼ਿੰਦਗੀ ਮਤਲਬ ਅੱਜ ਦੀ ਲਾਈਫ ਤੇ ਪੁਰਾਣੇ ਟਾਈਮ?
ਉਹ ਮੈਂ ਹਜੇ ਵੀ ਉਦਾਂ ਹੀ ਤੁਰਦਾ ਭਰਾ ਕਈ ਵਾਰੀ। ਉਹ ਜਿਹੜੀ ਮੜ੍ਹਕ ਹੈ ਨਾ ਜਿਹੜੀ, ਉਹ ਹਜੇ ਵੀ ਕਈ ਵਾਰੀ ਆ ਜਾਂਦੀ ਹੈ ਰੀਅਲ ਲਾਈਫ ਦੇ ਵਿੱਚ, ਉਹ ਹਜੇ ਤੱਕ ਨਹੀਂ ਛੱਡੀ। ਮੇਰੇ ਫਰੈਂਡਸ ਇਦਾਂ ਨੇ ਕਿ ਸਾਰੇ ਕਹਿੰਦੇ ਕਿ ਨਹੀਂ ਬਈ ਤੂੰ ਇੱਥੇ ਗਲਤ ਸੀ, ਇੱਥੇ ਸੀ ਕੁਛ ਜ਼ਿਆਦਾ ਹੀ। ਮੈਂ ਉਹ ਵਧੀਆ ਮਿਲਦਾ ਮੈਨੂੰ ਫੀਡਬੈਕ, ਉਹ ਤਾਂ ਉਹ ਤੋਂ ਹੀ ਮੈਨੂੰ ਸੁਧਾਰ ਆਉਂਦਾ। ਕੁੱਕਰ ਹੋਣ ਹੁੰਦਾ ਐਂਡ ਤੱਕ, ਘੋਕਰ ਜਿਹੜਾ ਹੋਰ ਹੀ ਕੁਝ ਬਣ ਜਾਂਦਾ ਹਨਾ। ਸੋ ਇਹ ਚੀਜ਼ ਮੈਨੂੰ ਪਸੰਦ ਹੈ, ਭਾਵੇਂ ਪ੍ਰੋਟੈਗਨਿਸਟ ਹੋਵੇ ਭਾਵੇਂ ਐਂਟੈਗਨਿਸਟ ਹੋਵੇ, ਕੋਈ ਰੋਲ ਚ ਹੋਵੇ।
ਤਾਂ ਜੈਗ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਬਾਈ, ਚੌਥਾ ਦਿਨ ਹੋ ਗਿਆ, ਰਿਸਪੌਂਸ ਬੜੇ ਵਧੀਆ, ਬੜੀਆਂ ਖੁਸ਼ੀਆਂ ਨੇ, ਐਵੇਂ ਲੱਗਦਾ ਕਿ ਵਿਆਹ ਵਾਲਾ ਮਾਹੌਲ ਹੈ ਫਿਲਮ ਦੇ ਵਿੱਚ। ਤੇ ਹੁਣ ਹੁਣ ਲਾਈਫ ਕਿੰਨੀ ਕੁ ਬਦਲ ਗਈ ਹੈ ਚਾਰ ਦਿਨਾਂ 'ਚ, ਕੁਝ ਹੋਰ ਫਰਕ ਪਿਆ, ਕੁਝ ਲੱਗਿਆ?
ਮੈਂ ਕਹਿੰਦਾ ਗੁਰੂ ਇਹ ਸਾਰਿਆਂ ਦਾ ਪਿਆਰ ਆ, ਸਰੋਤਿਆਂ ਦਾ ਇੰਨਾ ਪਿਆਰ ਤੇ ਇੰਨਾ ਮਾਣ ਦੇ ਰਿਹਾ, ਸਾਡੀ ਮਿਹਨਤ ਦਾ ਫਲ ਪੈਣ ਡਿਆ, ਇਹ ਬੜੀ ਮਾਣ ਵਾਲੀ ਗੱਲ ਆ ਹਨਾ। ਜੋ ਅਮਿਤੋਜ ਵੀਰ ਜੀ ਸਾਗਾ, ਮੈਂ ਇਹਨਾਂ ਦੇ ਨਾਂ ਲੈਣਾ ਨਹੀਂ ਥੱਕਦਾ ਹਨਾ। ਜੋ ਇਹਨਾਂ ਨੇ ਜ਼ੋਰ ਪਾਇਆ ਇਸ ਮੂਵੀ ਤੇ, ਜਿੰਨਾ ਜ਼ੋਰ ਲੱਗਾ ਉਹ ਸਾਡਾ ਸਾਹਮਣੇ ਆਉਣ ਡਿਆ ਹਨਾ, ਬੜੀ ਬੜੀ ਮਾਣ ਵਾਲੀ ਗੱਲ ਆ।
ਬਾਈ ਜੀ, ਤੁਸੀਂ ਉਸ ਮਤਲਬ ਜਦੋਂ ਚਾਦਰਾ ਕੁੜਤਾ ਪਾਇਆ ਹੁੰਦਾ ਕੁਛ ਹੈ, ਉਹ ਕੁਛ ਜੈਗ ਸਿੰਘ ਤੇ ਕੁਛ ਉਹ ਪੁਰਾਣੇ ਸਮੇਂ ਦਾ, ਕੁਛ ਹੋਰ ਚੀਜ਼ਾਂ, ਫਰਕ ਲੱਗਿਆ ਕੁਛ ਜ਼ਿੰਦਗੀ ਮਤਲਬ ਅੱਜ ਦੀ ਲਾਈਫ ਤੇ ਪੁਰਾਣੇ ਟਾਈਮ?
ਉਹ ਮੈਂ ਹਜੇ ਵੀ ਉਦਾਂ ਹੀ ਤੁਰਦਾ ਭਰਾ ਕਈ ਵਾਰੀ। ਉਹ ਜਿਹੜੀ ਮੜ੍ਹਕ ਹੈ ਨਾ ਜਿਹੜੀ, ਉਹ ਹਜੇ ਵੀ ਕਈ ਵਾਰੀ ਆ ਜਾਂਦੀ ਹੈ ਰੀਅਲ ਲਾਈਫ ਦੇ ਵਿੱਚ, ਉਹ ਹਜੇ ਤੱਕ ਨਹੀਂ ਛੱਡੀ। ਉਹ ਸਾਰੇ ਮਖੌਲ ਕਰਦੇ ਹੁੰਦੇ ਕਹਿੰਦੇ ਤੂੰ ਹਜੇ ਕਰੈਕਟਰ ਨਹੀਂ ਛੱਡਿਆ। ਮੈਂ ਕਿਹਾ ਮੈਨੂੰ ਲੱਗਦਾ ਇਹ ਇਹ ਜੁੜ ਗਿਆ I think ਥੋੜਾ ਜਿਹਾ ਮੈਂ ਉਹਦੇ ਨਾਲ।
ਮਤਲਬ ਉਹ ਫੀਲ ਆਉਣ ਅੰਦਰੋਂ ਆਉਣੀ ਚਾਹੀਦੀ ਆ, ਮਤਲਬ
ਆਉਣੀ ਚਾਹੀਦੀ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਹੋਰ ਮਤਲਬ ਯਾਰ ਦੋਸਤਾਂ ਦੇ ਕਮੈਂਟ ਕਿਵੇਂ ਆ ਰਹੇ ਨੇ? ਘਰ ਪਰਿਵਾਰ ਦੀ ਗੱਲ ਕਰੀਏ, ਦੋਸਤਾਂ ਦੀ, ਫਰੈਂਡ ਸਰਕਲ ਦੀ।
ਉਹਨਾਂ ਦਾ ਨਾ ਬੜਾ ਲਾਈਕ ਉਹ ਹਮੇਸ਼ਾ ਮੈਨੂੰ, ਮੇਰੇ ਇੱਕ ਹੀ ਗੱਲ ਹੈ ਕਿ ਮੇਰੇ ਕਈ ਯਾਰ ਨਾ ਜਿਹੜੇ ਉਹ ਬੜੇ ਵੱਡੇ ਕ੍ਰਿਟਿਕਸ ਆ ਮੇਰੇ, ਸੋ ਬੜਾ ਮੈਨੂੰ ਮੈਂ ਐਕਸਾਈਟਡ ਹੁੰਦਾ ਸੁਣਦਾ ਕਿ ਉਹ ਜੇ ਮਾੜੀ ਚੀਜ਼ ਦੱਸਦੇ ਆ ਨਾ ਮੈਨੂੰ ਸਿੱਧਾ ਦੱਸ ਦਿੰਦੇ, ਕਿਉਂਕਿ ਕਈ ਆਪਣੇ ਦੱਸਦੇ ਨਹੀਂ, ਬਾਇਸ ਹੋ ਜਾਂਦੇ ਆ। ਮੇਰੇ ਫਰੈਂਡਸ ਇਦਾਂ ਨੇ ਕਿ ਸਾਰੇ ਕਹਿੰਦੇ ਕਿ ਨਹੀਂ ਬਈ ਤੂੰ ਇੱਥੇ ਗਲਤ ਸੀ, ਇੱਥੇ ਸੀ ਕੁਛ ਜ਼ਿਆਦਾ ਹੀ। ਮੈਂ ਉਹ ਵਧੀਆ ਮਿਲਦਾ ਮੈਨੂੰ ਫੀਡਬੈਕ, ਉਹ ਤਾਂ ਉਹ ਤੋਂ ਹੀ ਮੈਨੂੰ ਸੁਧਾਰ ਆਉਂਦਾ। ਸੋ ਯਾ
ਤਾਂ ਰੋਲ ਦੀ ਗੱਲ ਕਰੀਏ, ਮਤਲਬ ਇੱਕ ਅਲੱਗ ਹੀ ਕਰੈਕਟਰ ਜਿਹੜਾ ਤੁਸੀਂ ਪਲੇ ਕੀਤਾ ਹੈਗਾ, ਸ਼ਾਇਦ ਮੈਨੂੰ ਲੱਗਦਾ ਪਹਿਲਾਂ ਇਸ ਤਰ੍ਹਾਂ ਦਾ ਕਰੈਕਟਰ ਨਹੀਂ ਪਲੇ ਕਰਦੇ, ਤੇ ਹੁਣ ਲੱਗਦਾ ਵੀ ਉਹਦੇ ਨਾਲ ਕੁਝ ਫਰਕ ਪਊਗਾ ਹੋਰ ਲਾਈਫ ਦੇ ਵਿੱਚ, ਹੋਰ ਮਤਲਬ ਇਸ ਤਰ੍ਹਾਂ ਦੇ ਕਰੈਕਟਰ ਜੇਕਰ ਮਿਲਦੇ ਆ ਤਾਂ ਅੱਗੇ ਜਾਂ ਕਿਵੇਂ ਫਿਊਚਰ, ਹੋਰ ਫਿਊਚਰ ਪਲਾਨ ਕੀ ਹੈ?
ਹਾਂਜੀ, ਮੈਂ ਬੜੇ ਚਿਰ ਦਾ ਲਾਈਕ ਮੈਨੂੰ ਸੀ ਕਿ ਮੈਂ ਮੈਂ ਇਕੱਲਾ ਵਿਲਨ ਹੀ ਨਹੀਂ ਸੀ, ਮੈਨੂੰ ਵੀ ਕਿ ਮੈਂ ਹੋਰ ਵੀ ਚੀਜ਼ਾਂ ਕਰਾਂ। ਵਿਲਨ ਤੇ ਮੈਨੂੰ ਸਵਾਦ ਆਉਂਦਾ because ਉਹਦੇ 'ਚ ਵੇਰੀਏਸ਼ਨਸ ਬਹੁਤ ਹੁੰਦੀਆਂ ਵਿਲਨ ਦੀਆਂ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਹੁਣ ਇਹਦੇ 'ਚ ਵੀ ਤੁਸੀਂ ਦੇਖ ਰਹੇ ਹੋ ਕੁੱਕਰ ਹੋਰ ਹੁੰਦਾ ਐਂਡ ਤੱਕ, ਘੋਕਰ ਜਿਹੜਾ ਹੋਰ ਹੀ ਕੁਝ ਬਣ ਜਾਂਦਾ ਹਨਾ। ਸੋ ਇਹ ਚੀਜ਼ ਮੈਨੂੰ ਪਸੰਦ ਹੈ, ਭਾਵੇਂ ਪ੍ਰੋਟੈਗਨਿਸਟ ਹੋਵੇ ਭਾਵੇਂ ਐਂਟੈਗਨਿਸਟ ਹੋਵੇ, ਕੋਈ ਰੋਲ ਚ ਹੋਵੇ। ਸੋ ਮੈਨੂੰ ਉਹ ਚੀਜ਼ ਦੀ ਬੇਸਿਕਲੀ ਖਿੱਚ ਹੁੰਦੀ ਹੈ ਤੇ ਰੋਲ ਮੈਨੂੰ ਸਾਰੇ ਪਸੰਦ ਆ, ਹਾਂ, ਜਿੱਦਾਂ ਦਾ ਵੀ ਆਵੇ।
ਬਾਈ, ਪਹਿਲਾਂ ਵੀ ਆਪਣੇ ਨਾਲ ਤੁਹਾਡੇ ਨਾਲ ਗੱਲਬਾਤ ਹੋ ਚੁੱਕੀ ਹੈ, ਤੁਸੀਂ ਕਹਿੰਦੇ ਸੀ ਜਦੋਂ ਫਿਲਮ ਦੇਖੋਗੇ ਉਸ ਤੋਂ ਬਾਅਦ ਜਿਹੜਾ ਮੈਂ ਇੱਕ ਡਾਇਲੋਗ ਜ਼ਰੂਰ ਸੁਣਾਉਂਗਾ, ਉਹ ਪਲੀਜ਼ ਜ਼ਰੂਰ।
ਨਾ ਮੈਂ ਨਹੀਂ ਕਦੀ ਮੈਂ ਨਹੀਂ ਕਦੀ ਗੱਲ ਕਹੀ, ਇਹ ਤੁਸੀਂ ਅੰਦਰ ਜਾ ਕੇ।
ਜਦੋਂ ਪ੍ਰੈਸ ਕਾਨਫਰੰਸ ਹੋਈ ਸੀ ਉਦੋਂ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਕਹਿੰਦੇ ਸੀ ਜ਼ਰੂਰ ਸੁਣਾਵਾਂਗੇ ਜਦੋਂ ਫਿਲਮ ਰਿਲੀਜ਼ ਹੋ।
ਨਹੀਂ ਨਹੀਂ, ਇਹ ਅੰਦਰ ਜਾ ਕੇ
ਬਾਈ ਉਸ ਉਸ ਫਾਰਮ ਦੇ ਵਿੱਚ
ਉਸ ਫਾਰਮ 'ਚ ਨਹੀਂ, ਉਹ ਅੰਦਰ ਹੀ ਨਿਕਲਦੀ, ਉਹ ਜਾਣਾ ਪੈਂਦਾ, ਟਾਈਮ ਲੱਗਦਾ ਥੋੜਾ ਜਿਹਾ।
ਤਾਂ thank you so much.
Thank you ਭਾਜੀ, thank you so much.
ਤਾਂ ਇਹ ਸਨ ਬਾਈ ਜੈਗ ਸਿੰਘ ਜਿਨ੍ਹਾਂ ਨੇ ਘੁੱਕਰ ਦਾ ਜਿਹੜਾ ਰੋਲ ਅਦਾ ਕੀਤਾ ਹੈਗਾ। ਜ਼ਰੂਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ।